ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਰਪ੍ਰੀਤ ਕੌਰ, ਤੁਹਾਡਾ ਸਵਾਗਤ ਹੈ Sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਵੀਡੀਓ ਚੰਗੀ ਲੱਗੇ ਜੀ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੀ ਇੱਕ ਰਿਕੁਐਸਟ ਹੋਰ ਆ ਕਿ ਅਗਰ ਤੁਹਾਨੂੰ ਕੁਕਿੰਗ ਦੇ ਵਿੱਚ ਵੀ ਇੰਟਰਸਟ ਆ ਤਾਂ ਜੀ ਆਪਣਾ ਇੱਕ ਚੈਨਲ ਹੋਰ ਆ ਕੁਕਿੰਗ ਦਾ, Sangrur cooking channel ਦੇ ਨਾਮ ਤੇ, ਤੇ ਉਹਦਾ ਲਿੰਕ ਤੁਹਾਨੂੰ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਮਿਲ ਜੂਗਾ ਜੀ। ਸੋ ਪਲੀਜ਼ ਉਸ ਚੈਨਲ ਨੂੰ ਵੀ ਜਾ ਕੇ ਸਪੋਰਟ ਜ਼ਰੂਰ ਕਰਿਓ, ਉਸ ਚੈਨਲ ਨੂੰ ਵੀ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਿਓ। ਬਾਕੀ ਇਸ ਟਾਈਮ ਜੀ ਮੌਸਮ ਬਹੁਤ ਜ਼ਿਆਦਾ ਠੰਡਾ ਹੋ ਗਿਆ, ਰਾਤ ਦਾ ਮੀਂਹ ਪਿਆ, ਬਹੁਤ ਜ਼ਿਆਦਾ ਹਵਾ ਚੱਲੀ, ਹਨੇਰੀ ਬਹੁਤ ਜ਼ਿਆਦਾ ਚੱਲੀ, ਸਾਰਾ ਜਾਣੀ ਕਿ ਤੂੜੀ ਵਗੈਰਾ ਇਕੱਠੀ ਕਰ ਕਰਕੇ ਆਪਣੇ ਕਮਰਿਆਂ ਦੇ ਮੂਹਰੇ ਰਸੋਈ ਦੇ ਨਾਲ ਸਾਰੇ ਇੱਥੇ ਆ ਗਈ ਸੀ ਪੱਠੇ ਵਗੈਰਾ। ਤੇ ਬਾਕੀ ਹੁਣ ਆਪਾਂ ਝਾੜੂ ਝੂੜੂ ਤਾਂ ਹੁਣ ਮੈਂ ਲਗਾ ਕੇ ਹਟੀ ਹਾਂ ਹਲੇ, ਤੇ ਹੁਣ ਵੀ ਆਹ ਤੁਹਾਨੂੰ ਆਵਾਜ਼ ਸੁਣਦੀ ਹੋਣੀ ਜੀ ਬੱਦਲ ਗੱਜਣ ਦੀ, ਤੇ ਆਹ ਦੇਖ ਤੁਸੀਂ ਦੇਖ ਸਕਦੇ ਹੋ ਪਿੱਛੇ ਬੱਦਲ ਹੋਏ ਪਏ ਨੇ। ਤੇ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੁਹਾਡੇ ਕੰਨੀ ਮੌਸਮ ਦਾ ਕੀ ਹਾਲ ਹੈ। ਤੇ ਵੈਸੇ ਮੌਨਸੂਨਾਂ ਤਾਂ ਹਨਾ ਇੱਕ ਤਰੀਕ ਤੋਂ ਸ਼ੁਰੂ ਹੋ ਜਾਂਦੀਆਂ ਨੇ ਤੇ ਆਉਣੀਆਂ ਮਤਲਬ, ਲੇਕਿਨ ਮੀਂਹ ਜਿਹੜੇ ਹੁੰਦੇ ਆ ਉਹ ਅੱਧੇ ਹਾੜ ਤੋਂ ਸ਼ੁਰੂ ਹੋ ਜਾਂਦੇ ਆ ਹਨਾ। ਮੌਨਸੂਨ ਜਿਹੜੀਆਂ ਆਗੀਆਂ ਪੰਜਾਬ ਦੇ ਵਿੱਚ ਉਹ ਇੱਕ ਤਰੀਕ ਤੱਕ ਆ ਜਾਂਦੀਆਂ। ਤੇ ਬਾਕੀ ਚਲੋ ਜੀ ਹੁਣ ਮੌਸਮ ਥੋੜ੍ਹਾ ਠੰਡਾ ਹੋ ਗਿਆ। ਕਹਿੰਦੇ ਹੁੰਦੇ ਜਿਹਦਾ ਕੋਈ ਨਹੀਂ ਉਹਦਾ ਪਰਮਾਤਮਾ ਹਨਾ। ਗਰੀਬ ਨੇ ਗਰਮੀ ਦੇ ਵਿੱਚ ਕੰਮ ਕਰਕੇ ਖਾਣਾ ਹੁੰਦਾ, ਬਹੁਤ ਔਖਾ ਹੁੰਦਾ ਗਰਮੀ ਦੇ ਵਿੱਚ ਕੰਮ ਕਰਨਾ ਦਿਨ ਦੇ ਟਾਈਮ, ਕਿਉਂਕਿ ਟੈਂਪਰੇਚਰ ਬਹੁਤ ਜ਼ਿਆਦਾ ਵੱਧ ਜਾਂਦੀ ਆ, ਛਿਆਲੀ ਸੰਤਾਲੀ ਡਿਗਰੀ ਤੱਕ ਚਲੀ ਜਾਂਦੀ ਆ, ਕਿਉਂਕਿ ਅਸੀਂ ਵੀ ਚੈੱਕ ਕਰਦੇ ਹੁੰਦੇ ਹਾਂ ਫੋਨ 'ਤੇ ਵੀ ਕਿੰਨੀ ਟੈਂਪਰੇਚਰ ਆ। ਤੇ ਹੁਣ ਚਲੋ ਇਹ ਆ ਵੀ ਥੋੜ੍ਹਾ ਮੌਸਮ ਠੰਡਾ ਹੋ ਜੂ, ਕੁਛ ਕੁ ਦਿਨ ਰਾਹਤ ਮਿਲੂਗੀ ਹਨਾ। ਤੇ ਮੈਂ ਹੁਣ ਲੱਗੀ ਸੀ ਬਾਹਰ ਤਾਂ ਝਾੜੂ ਝੂੜੂ ਲਗਾਤਾ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਕੀ ਹਾਲ ਹੋਇਆ ਪਿਆ ਮੀਂਹ ਦੇ ਨਾਲ, ਹਨੇਰੀ ਦੇ ਨਾਲ। ਹਾਂਜੀ, ਆਹ ਹੁਣ ਮੈਂ ਢੇਰੀ ਲਗਾ ਕੇ ਹਟੀ ਹਾਂ ਸੁੰਬਰ ਕੇ, ਤੁਸੀਂ ਦੇਖ ਸਕਦੇ ਹੋ ਉੱਧਰ ਸਾਰੇ ਝਾੜੂ ਲਗਾਤਾ ਆਪਾਂ, ਸਾਰਾ ਕੂੜਾ ਇਕੱਠਾ ਹੋ ਗਿਆ ਸੀਗਾ ਇਹ। ਤੇ ਆਹ ਹਾਲੇ ਆਪਣਾ ਗੋਹਾ ਥੋੜ੍ਹਾ ਜਿਹਾ ਰਹਿੰਦਾ ਸਿੱਟਣ ਵਾਲਾ, ਬੱਠਲ ਭਰੇ ਹੋਏ ਨੇ। ਤੇ ਬਾਕੀ ਪਸ਼ੂਆਂ ਥੱਲੇ ਆਪਾਂ ਸਾਰਾ ਗੋਹਾ ਗਾਹਾ ਹਟਾਤਾ, ਇੱਧਰ ਇਹ ਧਾਰ ਕੱਢ ਰਹੇ ਨੇ। ਤੇ ਬਾਕੀ ਉਹ ਰਾਤ ਦੇ ਬੱਛਰੂ ਉੱਥੇ ਤਾੜੇ ਹੋਏ ਸੀ ਜੀ, ਰਾਤ ਨੂੰ ਆਪਾਂ ਇੱਥੇ ਛੱਡ ਦਿੰਦੇ ਹੁੰਦੇ ਇਹਨਾਂ ਨੂੰ ਵੀ ਚਲੋ ਆਦਾ ਤੁਰ ਫਿਰ ਲੈਣਗੇ, ਇਹਨਾਂ ਦੇ ਹਜਮ ਹੋ ਜਾਊਗਾ ਸਾਰਾ। ਇੱਥੇ ਆਪਣੀ ਮਸ਼ੀਨ ਆ। ਆਹ ਆਪਣੀ ਵਹਿੜੀ ਜੀ, ਮਹਾਰਾਜ ਦੀ ਕਿਰਪਾ ਹੋਈ ਗੁਰੂ ਸਾਹਿਬ ਦੀ, ਇੱਕ ਵਹਿੜੀ ਨਵੀਂ ਆਈ ਆ। ਆਹ ਇਹਦਾ ਬੱਚਾ ਗਾ ਜਿਹੜਾ ਖੜਾ ਗਾ, ਆਹ ਵਹਿੜੀ ਨਵੀਂ ਲਿਆਂਦੀ ਆ ਜੀ ਆਪਾਂ, ਪਰਮਾਤਮਾ ਦੀ ਮਿਹਰ ਹੋਈ ਤੇ ਕੱਲ੍ਹ ਗੁਰੂ ਸਾਹਿਬ ਦੀ ਕਿਰਪਾ ਨਾਲ ਆਇਆ ਹਨਾ ਪਸ਼ੂ ਇੱਕ ਹੋਰ। ਚਲੋ ਪਰਮਾਤਮਾ ਨੇ ਦੁੱਧ ਵਿੱਚ ਹੋਰ ਵਾਧਾ ਕੀਤਾ ਹਨਾ, ਸਾਰਾ ਤੁਹਾਡੀਆਂ ਦੁਆਵਾਂ ਅਸੀਸਾਂ ਦਾ ਫਲ ਹੈ ਜੀ, ਕਿਉਂਕਿ ਹੁਣ ਆਪਣੇ ਕੋਲ ਇਹੀ ਰੁਜ਼ਗਾਰ ਹੈ ਹਨਾ, ਆਪਾਂ ਇਹਦੇ ਸਿਰ ਤੋਂ ਹੀ ਕਰਨਾ ਜੋ ਕਰਨਾ।
ਸੋ ਪਰਮਾਤਮਾ ਦੇ ਵੀ ਸ਼ੁਕਰਾਨਾ ਤੁਹਾਡਾ ਸਾਰਿਆਂ ਦਾ ਵੀ ਤੁਸੀਂ ਸਾਰੇ ਇੰਨੀਆਂ ਅਸੀਸਾਂ ਦੇ ਰਹੇ ਹੋ, ਇੰਨਾ ਸਪੋਰਟ ਕਰ ਰਹੇ ਹੋ। ਆਹ ਬੱਚਾ ਜੀ ਇਹਦਾ ਆਹ ਵਾਲਾ ਖੜਾ, ਜੇ ਬੱਚੀ ਹੁੰਦਾ ਮਤਲਬ ਬਹੁਤ ਵਧੀਆ ਸੀਗਾ। ਫਿਰ ਮੈਨੂੰ ਲੱਗਦਾ ਸਾਹੀਵਾਲ ਬਰੀਡ ਹੈ ਸ਼ਾਇਦ ਇਹ, ਹੈ ਨਾ ਅਰਮਾਨ? ਸਾਹੀਵਾਲ ਹੈ ਨਾ? ਹੂੰ, ਸਾਹੀਵਾਲ ਬਰੀਡ ਲੱਗਦੀ ਹੈ ਜੀ। ਅੱਖ ਦੇਖੋ ਤੁਸੀਂ ਇਹਦੀ, ਜਿਵੇਂ ਨਾ ਸੁਰਮਾ ਪਾਇਆ ਹੁੰਦਾ, ਇਦਾਂ ਦੀ ਅੱਖ ਹੈ ਇਹਦੀ। ਬਾਕੀ ਚਲੋ ਜੀ, ਹੁਣ ਮੈਂ ਚੱਲਦੀ ਹਾਂ ਰਸੋਈ ਦੇ ਵਿੱਚ, ਕਿਉਂਕਿ ਹਲੇ ਥੋੜ੍ਹਾ ਜਿਹਾ ਕਣੀਆਂ ਕਿਣਮਿਣ ਜੀ ਹੋ ਰਹੀ ਆ, ਤੇ ਫੇਰ ਆਪਾਂ ਸਿੱਟਾਂਗੇ ਗੋਹਾ। ਗੋਹੇ ਦੇ ਦੋ ਬੱਠਲੀ ਨੇ, ਕੱਲ੍ਹ ਸ਼ਾਮ ਜੀ ਨੂੰ ਵੀ ਮੈਂ ਸਿੱਟਤਾ ਸੀਗਾ, ਉਹਦਾ ਕਰਕੇ ਹੁਣ ਥੋੜ੍ਹਾ ਘੱਟ ਆ, ਲੇਟ ਸਿੱਟਿਆ ਸੀਗਾ ਹੱਥ ਨੇ। ਤੇ ਜੇ ਆਪਾਂ ਸਦੇਹਾਂ ਸਿੱਟ ਦਈਏ ਫਿਰ ਇੱਕ ਅੱਧਾ ਬੱਠਲ ਵੱਧ ਜਾਂਦਾ ਗਾ। ਤੇ ਬਾਕੀ ਹੁਣ ਮੀਂਹ ਕਰਕੇ ਪੱਥਿਆ ਪੁੱਥਿਆ ਤਾਂ ਜਾਣਾ ਨਹੀਂ। ਤੇ ਹੁਣ ਮੈਂ ਲੱਗੀ ਹਾਂ ਰਸੋਈ ਦੇ ਵਿੱਚ ਜਾਣ। ਰਸੋਈ ਦੇ ਵਿੱਚ ਜਿਵੇਂ ਰੋਟੀ ਪਾਣੀ ਦਾ ਆਪਾਂ ਕੰਮ ਕਰਦੇ ਹਾਂ। ਤੇ ਬਾਕੀ ਜੀ ਰਿਕੁਐਸਟ ਆ ਤੁਹਾਨੂੰ, ਦੂਸਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਕਿਉਂਕਿ ਉਹਦਾ ਜਿਹੜਾ ਕ੍ਰਾਈਟੀਰੀਆ ਜੀ ਉਹ ਛੇਤੀ ਤੋਂ ਛੇਤੀ ਤਾਂ ਕਿ ਪੂਰਾ ਹੋ ਜੇ, ਹੈ ਨਾ, ਵਿਊਜ਼ ਵਗੈਰਾ ਦਾ। ਤੇ ਵਾਚ ਟਾਈਮ ਜਿਹੜਾ ਹੁੰਦਾ ਉਹ ਵੀ ਥੋੜ੍ਹਾ ਡਿਫੀਕਲਟ ਹੁੰਦਾ। ਸਬਸਕ੍ਰਾਈਬਰ ਤਾਂ ਤੁਹਾਡੀ ਸਾਰਿਆਂ ਦੀ ਪਰਮਾਤਮਾ ਦੀ ਕਿਰਪਾ, ਤੁਹਾਡੇ ਸਾਰਿਆਂ ਦੇ ਸਪੋਰਟ ਨਾਲ ਚਾਰ ਸੌ ਤੱਕ ਹੋਣ ਵਾਲਾ ਸਬਸਕ੍ਰਾਈਬਰ ਤਾਂ ਉਹਦਾ, ਬਸ ਵਾਚ ਟਾਈਮ ਦਾ ਜਿਹੜਾ ਕ੍ਰਾਈਟੀਰੀਆ ਉਹ ਪੂਰਾ ਹੋ ਜੇ, ਹੈ ਨਾ। ਤੇ ਤੁਸੀਂ ਪਲੀਜ਼ ਉਸ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ, ਤਾਂ ਕਿ ਆਪਾਂ ਆਪਣਾ ਜਿਹੜਾ ਕਾਰੋਬਾਰ ਆ ਉਹਨੂੰ ਹੋਰ ਜੋਸ਼ ਦੇ ਨਾਲ, ਹੋਰ ਉਸ ਦੇ ਨਾਲ ਵਧਾ ਸਕੀਏ, ਹੈ ਨਾ। ਸੋ ਚਲੋ ਜੀ, ਹੁਣ ਚੱਲਦੇ ਹਾਂ ਰਸੋਈ 'ਚ, ਤੇ ਰਸੋਈ ਦੇ ਵਿੱਚ ਆਪਾਂ ਜਿਹੜੇ ਸਵੇਰ ਦਾ ਕੰਮ ਧੰਦਾ ਉਹ ਕਰਦੇ ਹਾਂ, ਕਿਉਂਕਿ ਹੁਣ ਦੁਪਹਿਰ ਜਿਹੜਾ ਵਿਹੜੇ ਦਾ ਕੰਮ ਆ ਜੀ, ਸੰਨੀ ਦੇ ਜਿਹੜੀ ਹੈਗੀ ਉਹ ਤੇ ਰਮਾਨ ਦੇ ਡੈਡੀ ਤੇ ਕਹਿੰਦੇ ਅਸੀਂ ਕਰ ਲੈਂਦੇ ਹਾਂ, ਤੂੰ ਮੌਸਮ ਖਰਾਬ ਹੈ, ਤੂੰ ਰੋਟੀ ਬਣਾ ਲਾ। ਚਲੋ ਆਪਾਂ ਰੋਟੀ ਬਣਾਉਂਦੇ ਹਾਂ ਜਾ ਕੇ।
ਹਾਂਜੀ, ਲਓ ਜੀ, ਇੱਥੇ ਮੈਂ ਹੁਣ ਗੁੰਨ ਰਹੀ ਹਾਂ ਆਟਾ ਜੀ ਅਤੇ ਨਾਲ ਨਾਲ ਮੈਂ ਕਰ ਰਹੀ ਸੀ ਪਾਠ। ਮੈਂ ਤੁਹਾਡੇ ਨਾਲ ਪਹਿਲਾਂ ਵੀ ਕਈ ਵੀਡੀਓ ਸ਼ੇਅਰ ਕੀਤਾ ਜੀ, ਜੇ ਆਪਾਂ ਪ੍ਰਸ਼ਾਦਾ ਬਣਾਉਂਦੇ ਵਕਤ ਹੈ ਨਾ, ਜਾਂ ਚੁੱਲ੍ਹੇ ਦਾ ਰੋਟੀ ਪਾਣੀ ਜਾਂ ਦਾਲ ਸਬਜ਼ੀ ਜਾਂ ਚਾਹ ਬਣਾਉਂਦੇ ਵਕਤ ਆਪਾਂ ਪਾਠ ਕਰੀਏ ਤਾਂ ਉਹ ਇੱਕ ਤਰ੍ਹਾਂ ਦਾ ਅੰਮ੍ਰਿਤ ਬਣ ਜਾਂਦਾ। ਆਪਣੀਆਂ ਕੋਈ ਦੁੱਖ ਰੋਗ ਹੋਣ, ਕੋਈ ਬਿਮਾਰੀਆਂ ਹੋਣ, ਉਹ ਠੀਕ ਹੋ ਜਾਂਦੀਆਂ ਹੈ ਨਾ। ਮੈਂ ਇਹ ਚੀਜ਼ ਪਹਿਲਾਂ ਵੀ ਪਰਖੀ ਹੋਈ ਆ ਜੀ, ਤਾਂ ਕਰਕੇ ਅਤੇ ਮੈਂ ਇੱਥੇ ਪਾਠ ਕਰ ਰਹੀ ਸੀ ਅਤੇ ਨਾਲ ਨਾਲ ਅਤੇ ਨਾਲ ਨਾਲ ਆਟਾ ਗੁੰਨ ਰਹੀ ਸੀ। ਨਾਲੇ ਇਹ ਹੁੰਦਾ ਜੀ, ਚਲੋ ਮਹਾਰਾਜ ਦੇ ਚਰਨਾਂ 'ਚ ਹਾਜ਼ਰੀ ਵੱਧ ਲੱਗ ਜਾਂਦੀ ਆ ਆਪਣੀ, ਹੈ ਨਾ। ਨਾਲੇ ਕਹਿੰਦੇ ਹੁੰਦੇ ਜਿਵੇਂ ਆਪਾਂ ਦਸਵੰਧ ਕੱਢਦੇ ਹਾਂ ਪੈਸਿਆਂ ਦਾ, ਉਵੇਂ ਆਪਣੇ ਸਵਾਸਾਂ ਦਾ ਵੀ ਦਸਵੰਧ ਆਪਾਂ ਨੂੰ ਕੱਢਣਾ ਚਾਹੀਦਾ। ਅਤੇ ਜੇ ਆਪਣੇ ਕੋਲੇ ਕੰਮ ਕਰਦੇ ਕਰਨ ਟਾਈਮ ਘੱਟ ਹੋਵੇ ਤਾਂ ਆਪਾਂ ਕੰਮ ਕਰਨ ਦੇ ਨਾਲ ਨਾਲ ਵੀ ਆਪਾਂ ਪਾਠ ਜਿਹੜਾ ਕਰ ਸਕਦੇ ਹਾਂ। ਅਤੇ ਆਟਾ ਗੁੰਨ ਕੇ ਫਿਰ ਮੈਂ ਲੱਗੀ ਸੀ ਰੋਟੀ, ਰੋਟੀ ਦੇ ਨਾਲ ਨਾਲ ਫਿਰ ਮੈਂ ਬਾਣੀ ਜਪੀ ਹੈ ਜੀ, ਅਤੇ ਉਹ ਵੀ ਤੁਹਾਡੇ ਨਾਲ ਅੱਗੇ ਸ਼ੇਅਰ ਕਰਾਂਗੇ। ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਅਤੇ ਬਾਕੀ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ, ਵੱਧ ਤੋਂ ਵੱਧ ਸ਼ੇਅਰ ਕਰੋ ਵੀਡੀਓਜ਼ ਨੂੰ। ਅਤੇ ਲਓ ਜੀ, ਇੱਥੇ ਮੇਰਾ ਆਟਾ ਵੀ ਜਿਹੜਾ ਗੁੰਨਿਆ ਗਿਆ, ਅਤੇ ਆਟਾ ਗੁੰਨ ਕੇ ਫਿਰ ਮੈਂ ਥੋੜ੍ਹੀ ਦੇਰ ਇਹਨੂੰ ਟਿਕਾ ਕੇ ਰੱਖਤਾ ਸੀ ਦਸ ਪੰਦਰਾਂ ਮਿੰਟ। ਫਿਰ ਉਸ ਤੋਂ ਬਾਅਦ ਆਪਾਂ ਰੋਟੀ ਲੱਗ ਗਏ ਸੀ। ਅਤੇ ਤੁਸੀਂ ਦੇਖ ਸਕਦੇ ਹੋ ਇੱਥੇ ਮੈਂ ਪਾਠ ਕਰ ਰਹੀ ਹਾਂ ਨਾਲ ਨਾਲ। ਚਲੋ ਜੀ, ਆਪਾਂ ਹੁਣ ਰੋਟੀ।
ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸੱਚ ਓੰਕਾਰ ਸਤਿਨਾਮ। ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ। ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਓੰਕਾਰ ਸਤਿਨਾਮ। ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸੱਚ ਜੁਗਾਦਿ ਸੱਚ, ਹੈ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਭੀ ਸੱਚ। ਇਕ ਓੰਕਾਰ ਸਤਿਨਾਮ। ਕਰਤਾ ਪੁਰਖ ਸਤਿਨਾਮ, ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਗੁਰ ਪ੍ਰਸਾਦ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।
ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਹਾਂਜੀ, ਲਓ ਜੀ, ਆਪਣਾ ਹੁਣ ਜਿਹੜਾ ਘਰ ਦਾ ਕੰਮ ਆ ਜੀ ਸਾਰਾ ਕੰਪਲੀਟ ਹੋ ਗਿਆ ਤੇ ਬਾਕੀ ਹੁਣ ਅਸੀਂ ਕਰ ਰਹੇ ਹਾਂ ਰੈਸਟ। ਹੁਣ ਕਮਰੇ 'ਚ ਬੈਠੇ ਹਾਂ ਜੀ, ਹੁਣ ਥੋੜ੍ਹੀ ਦੇਰ ਆਰਾਮ ਕਰਾਂਗੇ। ਤੇ ਬਾਕੀ ਅੱਜ ਮੌਸਮ ਬਹੁਤ ਸੋਹਣਾ ਠੰਡਾ ਗਾ ਤੇ ਹਵਾ ਚੱਲ ਰਹੀ ਹੈ ਥੋੜ੍ਹੀ ਥੋੜ੍ਹੀ ਹਲਕੀ ਹਲਕੀ ਠੰਡੀ, ਬਾਕੀ ਧੁੱਪ ਹੈ ਨਹੀਂ ਅੱਜ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਜੀ ਤੁਹਾਡੇ ਕੰਨੀ ਮੌਸਮ ਕਿੱਦਾਂ ਦਾ। ਬਹੁਤ ਜ਼ਿਆਦਾ ਗਰਮੀ ਸੀ, ਥੋੜ੍ਹੀ ਜਿਹੀ ਹੈ ਨਾ ਰਾਹਤ ਹੁਣ ਮਿਲੂਗੀ। ਥੋੜ੍ਹੀ ਜਿਹੀ ਗੁੰਮਸ ਵਾਂਗੂ ਤਾਂ ਹੁੰਦਾ ਹੁੰਦਾ ਕਿਉਂਕਿ ਹਵਾ ਥੋੜ੍ਹੀ ਘੱਟ ਆ ਗਈ, ਪਰ ਜੇ ਹਵਾ ਚੱਲ ਪਈ ਫਿਰ ਵਧੀਆ, ਠੰਡਾ ਠੰਡਾ ਮੌਸਮ ਹੋਊਗਾ। ਤੇ ਬਾਕੀ ਚਲੋ ਜੀ, ਹੁਣ ਆਪਾਂ ਵੀਡੀਓ ਦਾ ਵੀ ਕਰਦੇ ਹਾਂ ਐਂਡ। ਆਪਾਂ ਜ਼ਿਆਦਾ ਵਰਕ ਦੀ ਵੀਡੀਓ ਨਹੀਂ ਬਣਾਈ ਅੱਜ, ਇੰਨੀ ਕੁ ਬਣਾਈ ਆ। ਤੇ ਬਾਕੀ ਵੀਡੀਓ ਚੰਗੀ ਲੱਗੀ ਹੋ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਹੌਲੀ ਹੌਲੀ ਆਪਾਂ ਪਹਿਲਾਂ ਦੀ ਤਰ੍ਹਾਂ ਸਾਰੇ ਵਲੌਗਸ ਬਣਾਉਣੇ ਸ਼ੁਰੂ ਕਰ ਦੇਵਾਂਗੇ। ਤੇ ਬਾਕੀ ਜਿਹੜਾ ਦੂਸਰਾ ਚੈਨਲ ਆ ਜੀ, ਉਹਨੂੰ ਪਲੀਜ਼ ਜ਼ਰੂਰ ਸਪੋਰਟ ਕਰੋ ਹੈ ਨਾ। ਤੇ ਉਹਦਾ ਆਪਾਂ ਅੱਜ ਉਹਦੀ ਵੀ ਵੀਡੀਓ ਜਿਹੜੀ ਅਪਲੋਡ ਕਰਤੀ ਆ, ਤੇ ਉਹ ਵੀ ਜਾ ਕੇ ਤੁਸੀਂ ਜ਼ਰੂਰ ਦੇਖਿਓ। ਤੇ ਬਾਕੀ ਜਿਹੜਾ ਆਪਣਾ ਵਾਚ ਟਾਈਮ ਜਿਹੜਾ ਕ੍ਰਾਈਟੀਰੀਆ ਉਹ ਰਹਿੰਦਾ, ਉਹਦਾ ਕੰਪਲੀਟ ਹੋਣ ਵਾਲਾ। ਵੈਸੇ ਤਾਂ ਸਬਸਕ੍ਰਾਈਬਰ ਵੀ ਰਹਿੰਦੇ ਨੇ, ਚਲੋ ਸਬਸਕ੍ਰਾਈਬਰ ਤਾਂ ਛੇਤੀ ਗੁਰੂ ਸਾਹਿਬ ਦੀ ਕਿਰਪਾ ਤੁਹਾਡੇ ਸਪੋਰਟ ਨਾਲ ਹੋ ਜਾਣਗੇ। ਤੁਸੀਂ ਜਿਹੜਾ ਵਾਚ ਟਾਈਮ ਦਾ ਕ੍ਰਾਈਟੀਰੀਆ ਉਹ ਵੀ ਜ਼ਰੂਰ ਪੂਰਾ ਕਰਵਾਓ ਜੀ ਪਲੀਜ਼। ਤੇ ਬਾਕੀ ਚਲੋ ਜੀ, ਹੁਣ ਆਪਾਂ ਵੀਡੀਓ ਦਾ ਕਰਦੇ ਐਂਡ। ਵੀਡੀਓ ਚੰਗੀ ਲੱਗੀ ਹੋ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ ਜੀ। ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਕਰਨਾ ਜੀ, ਵੀਡੀਓ ਨੂੰ ਸ਼ੇਅਰ ਕਰਨਾ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ ਜੀ।